ਪੇਸ਼ ਹੈ ਪ੍ਰੋਫੈਸਰ rajinder pal singh brar ਹੋਰਾਂ ਦੀ ਪੁਸਤਕ ਨਾਲ ਫ਼ਕੀਰਾਂ ਯਾਰੀ ਵਿੱਚ ਕ੍ਰਿਸ਼ਨ ਬਰਗਾੜੀ ਬਾਰੇ ਲਿਖਿਆ ਸ਼ਬਦ ਚਿੱਤਰ। ਤਰਕਸ਼ੀਲਾਂ ਦਾ ਕ੍ਰਿਸ਼ਨ, ਕ੍ਰਿਸ਼ਨ ਬਰਗਾੜੀ। ਸਿਆਲਾਂ ਦੇ ਛੋਟੇ ਧੁੰਦ ਵਾਲੇ ਠੰਡੇ ਦਿਨ ਦੇ ਆਖਰੀ ਪਹਿਰ ਬਰਨਾਲੇ ਦੇ ਸ਼ਮਸ਼ਾਨ ਘਾਟ ਤੋਂ ਮੈਂ ਤੇਜ਼ੀ ਨਾਲ ਬਾਹਰ ਨਿਕਲਿਆ ਸੀ। ਮੈਂ ਵਾਹੋ ਦਾਹੀ ਆਖਰੀ ਬੱਸ ਫੜਨ ਲਈ ਬੱਸ ਅੱਡੇ ਵੱਲ ਤੇਜ਼ੀ ਨਾਲ ਜਾ ਰਿਹਾ ਸੀ। ਪਿੱਛੋਂ ਓਪਰੀ ਆਵਾਜ਼ ਆਈ, ਇਕੱਠੇ ਚੱਲਦੇ ਆਂ ਕੋਟਕਪੂਰੇ ਵਾਲਿਆ। ਮੈਂ ਤ੍ਰਭਕ ਕੇ ਪਿੱਛੇ ਮੁੜ ਕੇ ਦੇਖਿਆ, ਇੱਕ ਭੂਰੀ ਲੋਈ ਦੀ ਮਲਵਈ ਸਟਾਈਲ ਨੁਮਾ ਮੰਡਾਸਾ ਮਾਰੀ ਵਿਅਕਤੀ ਆ ਰਿਹਾ ਸੀ। ਉਸ ਨੇ ਨਾਲ ਰਲਦਿਆਂ ਕਿਹਾ, ਤੇਰਾ ਨਾਂ ਰਜਿੰਦਰ ਹੈ ਨਾ? ਮੈਂ ਕ੍ਰਿਸ਼ਨ ਬਰਗਾੜੀ ਤੋਂ, ਸੱਗ ਬਣਿਆ ਜਾਊ, ਗੱਲਾਂ ਬਾਤਾਂ ਕਰਦੇ ਜਾਵਾਂਗੇ। ਮੇਰਾ ਤ੍ਰਭਕਣਾ ਸਧਾਰਨ ਹੀ ਸੀ। ਉਹਨੀਂ ਦਿਨੀਂ ਖਾੜਕੂਆਂ ਦਾ ਜ਼ੋਰ ਸੀ। ਲੋਈ ਦੀ ਬੁੱਕਲਾਂ ਹੇਠਾਂ ਕੁਝ ਹਥਿਆਰ ਹੋਣ ਦਾ ਇੰਨਾ ਸਹਿਮ ਸੀ ਕਿ ਚੰਗਾ ਭਲਾ ਬੰਦਾ ਡਰ ਜਾਂਦਾ ਸੀ। ਅਸਲ ਵਿੱਚ ਤਰਕਸ਼ੀਲ ਲਹਿਰ ਨਵੀਂ-ਨਵੀਂ ਉੱਠ ਰਹੀ ਸੀ। ਇਸ ਦੀਆਂ ਸੂਬਾ ਪੱਧਰੀ ਇਕੱਤਰਤਾਵਾਂ ਅਕਸਰ ਸਿਵਿਆਂ ਵਿੱਚ ਰੱਖੀਆਂ ਜਾਂਦੀਆਂ ਸਨ, ਤਾਂ ਜੋ ਲੋਕਾਂ ਵਿੱਚੋਂ ਸ਼ਮਸ਼ਾਨ ਘਾਟ ਅੰਦਰ ਭੂਤ ਪ੍ਰੇਤ ਹੋਣ ਦੇ ਡਰ ਨੂੰ ਖਤਮ ਕੀਤਾ ਜਾਵੇ। ਇਸ ਨਾਲ ਨਵੇਂ ਸਜੇ ਕਾਡਰ ਦਾ ਡਰ ਵੀ ਨਿਕਲ ਜਾਂਦਾ ਸੀ। ਅਸੀਂ ਇੱਕੋ ਮੀਟਿੰਗ ਵਿੱਚੋਂ ਨਿਕਲੇ ਸੀ। ਉਸ ਦੀ ਤੀਖਣ ਅਤੇ ਤੀਬਰ ਬੁੱਧ ਨੇ ਸਾਂਝੇ ਤੌਰ ਤੇ ਮੀਟਿੰਗ ਵਿੱਚ ਜਾਣ ਪਛਾਣ ਕਰਾਉਣ ਸਮੇਂ ਹੀ ਮੇਰਾ ਨਾਮ ਅਤੇ ਇਲਾਕਾ ਦਿਮਾਗ ਵਿੱਚ ਨੋਟ ਕਰ ਲਿਆ ਸੀ, ਜਦੋਂ ਕਿ ਮੈਂ ਉਸ ਨੂੰ ਅਜੇ ਪਛਾਣ ਵੀ ਨਹੀਂ ਸੀ ਸਕਿਆ। ਖੈਰ, ਸਾਰੇ ਰਾਹ ਬੱਸ ਦੇ ਇਕੱਠੇ ਸਫ਼ਰ ਵਿੱਚ ਅਸੀਂ ਖੁੱਲ੍ਹ ਕੇ ਤਰਕਸ਼ੀਲ ਲਹਿਰ ਖੜ੍ਹੀ ਕਰਨ ਬਾਰੇ ਗੱਲਾਂ ਕਰਦੇ ਆਏ। ਉਹ ਬਰਗਾੜੀ ਪਿੰਡ ਤੋਂ ਪੰਡਤਾਂ ਦਾ ਮੁੰਡਾ ਸੀ। ਬਿਜਲੀ ਬੋਰਡ ਵਿੱਚ ਕੰਮ ਕਰਦਾ ਸੀ। ਉਸ ਦਾ ਜੁੱਸਾ ਖਿਡਾਰੀਆਂ ਵਾਲਾ ਸੀ। ਬਾਅਦ ਵਿੱਚ ਛੇਤੀ ਹੀ ਅਸੀਂ ਹੋਰ ਸਾਥੀਆਂ ਨਾਲ ਰਲ ਕੇ ਫਰੀਦਕੋਟ, ਕੋਟਕਪੂਰਾ, ਬਰਗਾੜੀ, ਬਾਜਾਖਾਨਾ, ਜੈਤੋ, ਸਮਾਲਸਰ, ਜੀਦਾ, ਬਠਿੰਡਾ ਦੇ ਇਲਾਕੇ ਵਿੱਚ ਲਹਿਰ ਖੜ੍ਹੀ ਕਰ ਦਿੱਤੀ। ਮੈਂ ਭਾਵੇਂ ਪਿੱਛੋਂ ਐਮਫਿਲ ਕਰਨ ਪਟਿਆਲੇ ਆ ਗਿਆ ਸੀ, ਪਰ ਅਸੀਂ ਦੋਵਾਂ ਨੇ ਸੂਬਾ ਕਮੇਟੀ ਵਿੱਚ ਕਈ ਸਾਲ ਇਕੱਠੇ ਕੰਮ ਕੀਤਾ। ਉਹਨੀਂ ਦਿਨੀਂ ਤਰਕਸ਼ੀਲ ਸੁਸਾਇਟੀ ਤਰਕਸ਼ੀਲ ਲਹਿਰ ਦੀਆਂ ਮੁੱਢਲੀਆਂ ਕਿਤਾਬਾਂ ਦੇਵ ਪੁਰਸ਼ ਹਾਰ ਗਏ ਅਤੇ ਦੇਵ ਦੈਂਤ ਤੇ ਰੂਹਾਂ ਦਾ ਪ੍ਰਚਾਰ ਕਰਦੀ, ਵੇਚਦੀ, ਲੋਕਾਂ ਨੂੰ ਪੜ੍ਹਾਉਂਦੀ ਤੇ ਪੜ੍ਹੇ ਉੱਤੇ ਵਿਚਾਰ ਕਰਦੀ ਕਰਾਉਂਦੀ ਸੀ। ਗੈਬੀ ਸ਼ਕਤੀ ਦੇ ਦਾਅਵੇਦਾਰਾਂ ਨੂੰ ਚੁਣੌਤੀ ਦਿੰਦਿਆਂ ਸ਼ਰਤਾਂ ਦੀ ਦੁਵਰਕੀ ਜਾਂ ਇਸ਼ਤਿਹਾਰ ਵੰਡਦੀ ਸੀ ਕਿ ਜਾਂ ਤਾਂ ਝੂਠੇ ਦਾਅਵੇ ਕਰਨੇ ਛੱਡੋ ਜਾਂ ਫਿਰ ਸਾਡੀ ਚੁਣੌਤੀ ਸਵੀਕਾਰ ਕਰਕੇ ਇਨਾਮ ਜਿੱਤੋ। ਇਸੇ ਸਮੇਂ ਹੀ ਵਹਿਮਾਂ ਭਰਮਾਂ ਦੇ ਖਿਲਾਫ ਪਿੰਡਾਂ ਵਿੱਚ ਪ੍ਰੋਗਰਾਮ ਕੀਤੇ ਜਾਂਦੇ। ਖਾਸ ਕਰਕੇ ਗੁਰਸ਼ਰਨ ਸਿੰਘ ਦਾ ਲਿਖਿਆ ਅਤੇ ਮਾਸਟਰ ਤਰਲੋਚਨ ਦੀ ਟੀਮ ਦਾ ਤਿਆਰ ਕੀਤਾ ਨਾਟਕ ਦੇਵਪੁਰਸ਼ ਹਾਰ ਗਏ ਵਾਰ-ਵਾਰ ਖਿਡਾਇਆ ਜਾਂਦਾ। ਸਕੂਲਾਂ ਅਤੇ ਸੱਥਾਂ ਵਿੱਚ ਜਾਦੂ ਦੇ ਖੇਡ ਦਿਖਾ ਕੇ ਇਹ ਸਪਸ਼ਟ ਕੀਤਾ ਜਾਂਦਾ ਕਿ ਇਹ ਸਿਰਫ ਹੱਥ ਦੀ ਸਫਾਈ ਹੈ, ਇਸ ਪਿੱਛੇ ਕੋਈ ਗੈਬੀ ਸ਼ਕਤੀ ਨਹੀਂ ਹੁੰਦੀ, ਸਗੋਂ ਕੁਦਰਤ ਵਿੱਚ ਸਭ ਘਟਨਾਵਾਂ ਕੁਦਰਤੀ ਨਿਯਮਾਂ ਅਨੁਸਾਰ ਹੀ ਵਾਪਰਦੀਆਂ ਹਨ ਅਤੇ ਇਹਨਾਂ ਨਿਯਮਾਂ ਨੂੰ ਜਾਣਨਾ ਹੀ ਵਿਗਿਆਨਕਤਾ ਹੈ। ਇਸ ਤੋਂ ਇਲਾਵਾ ਭੂਤਾਂ, ਪ੍ਰੇਤਾਂ, ਕਸਰਾਂ ਨਾਲ ਜੁੜੇ ਕੇਸ, ਜਿਵੇਂ ਘਰ ਵਿੱਚ ਇੱਟਾਂ ਵੱਟੇ ਡਿੱਗਣੇ, ਵਾਲ ਜਾਂ ਕੱਪੜੇ ਕੱਟੇ ਜਾਣੇ ਜਾਂ ਖੂਨ ਦੇ ਛਿੱਟੇ ਪੈਣ ਵਰਗੀਆਂ ਘਟਨਾਵਾਂ ਦਾ ਮੌਕੇ 'ਤੇ ਪੜਤਾਲ ਕਰਕੇ ਵਿਗਿਆਨਕ ਢੰਗ ਨਾਲ ਹੱਲ ਕੀਤਾ ਜਾਂਦਾ ਸੀ। ਬਹੁਤਾ ਕਰਕੇ ਮਾਨਸਿਕ ਰੋਗੀਆਂ ਨੂੰ ਗੱਲਬਾਤ ਭਾਵ ਕਾਉਂਸਲਿੰਗ ਕਰਕੇ ਸਮਝਾਇਆ ਜਾਂਦਾ ਸੀ ਜਾਂ ਫਿਰ ਹਿਪਨੋਟਾਈਜ਼ ਕਰਕੇ ਠੀਕ ਕੀਤਾ ਜਾਂਦਾ ਸੀ ਅਤੇ ਗੰਭੀਰ ਮਾਨਸਿਕ ਰੋਗੀਆਂ ਨੂੰ ਸਹੀ ਮਨੋਮਾਹਰ ਡਾਕਟਰਾਂ ਕੋਲ ਇਲਾਜ ਲਈ ਭੇਜਿਆ ਜਾਂਦਾ ਸੀ। ਉਸ ਸਮੇਂ ਦੇ ਮੁੱਢਲੇ ਮੈਂਬਰ ਇਹ ਸਾਰੇ ਹੀ ਕੰਮ ਕਰਦੇ ਸਨ। ਕ੍ਰਿਸ਼ਨ ਬਰਗਾੜੀ ਵੀ ਕਿਤਾਬ ਦਾ ਪ੍ਰਚਾਰ ਕਰਦਾ, ਜਾਦੂ ਦੇ ਖੇਲ ਵੀ ਦਿਖਾਉਂਦਾ, ਭਾਸ਼ਣ ਵੀ ਕਰਦਾ, ਕਿਤਾਬਾਂ ਤੇ ਰਸਾਲਿਆਂ ਦਾ ਪ੍ਰਚਾਰ ਵੀ ਕਰਦਾ ਅਤੇ ਕੇਸ ਵੀ ਹੱਲ ਕਰਦਾ ਸੀ। ਪਰ ਕੇਸ ਹੱਲ ਕਰਨ ਵਿੱਚ ਕ੍ਰਿਸ਼ਨ ਦਾ ਹੋਰ ਕੋਈ ਸਾਨੀ ਨਹੀਂ ਸੀ। ਉਹ ਹਰ ਐਤਵਾਰ ਨੂੰ ਬਰਗਾੜੀ ਬਾਹਰਲੇ ਘਰ ਵਿੱਚ ਕੇਸ ਹੱਲ ਕਰਦਾ। ਲੋਕੀ ਦੂਰੋਂ ਦੂਰੋਂ ਚੱਲ ਕੇ ਆਉਂਦੇ। ਉਸ ਕੋਲ ਨਾ ਤਾਂ ਕੋਈ ਡਾਕਟਰੀ ਵਿਗਿਆਨ ਦੀ ਡਿਗਰੀ ਸੀ ਅਤੇ ਨਾ ਹੀ ਮਨੋਵਿਗਿਆਨ ਦੀ ਪੜ੍ਹਾਈ ਸੀ, ਨਾ ਹੀ ਉਸਨੇ ਇਹ ਵਿੱਦਿਆ ਕਿਸੇ ਤੋਂ ਸਿੱਖੀ ਸੀ। ਉਸਨੇ ਕਿਤਾਬ ਪੜ੍ਹੀ, ਗੱਲ ਸਮਝੀ ਕਿ ਗੈਬੀ ਸ਼ਕਤੀ ਕੋਈ ਨਹੀਂ ਹੁੰਦੀ। ਰੋਗੀ ਬਣਨ ਪਿੱਛੇ ਰੋਗੀ ਬਣਨ ਵਾਲੇ ਵਿਅਕਤੀ ਦੀਆਂ ਕੋਈ ਸਰੀਰਕ, ਆਰਥਿਕ ਜਾਂ ਮਾਨਸਿਕ ਸਮੱਸਿਆਵਾਂ ਹੁੰਦੀਆਂ ਨੇ। ਸਮੱਸਿਆਵਾਂ ਦੂਰ ਕਰ ਦਿੱਤੀਆਂ ਜਾਣ ਤਾਂ ਰੋਗੀ ਠੀਕ ਹੋ ਸਕਦਾ ਹੈ। ਅਸਲ ਵਿੱਚ ਉਸ ਕੋਲ ਦੂਸਰੇ ਦੀ ਗੱਲ ਸੁਣਨ ਦੀ ਅਤੇ ਸਮਝਣ ਦੀ ਅਥਾਹ ਸਮਰੱਥਾ ਸੀ। ਉਹ ਨਾ ਤਾਂ ਸਬਰ ਗਵਾਉਂਦਾ ਸੀ ਤੇ ਨਾ ਹੀ ਛੇਤੀ ਸਿੱਟਿਆਂ ਤੇ ਪੁੱਜਦਾ ਸੀ। ਸਭ ਤੋਂ ਵੱਡੀ ਗੱਲ, ਉਸ ਕੋਲ ਦੂਸਰੇ ਦੀ ਦੱਸੀ ਗੱਲ ਆਪਣੇ ਅੰਦਰ ਪਚਾ ਲੈਣ ਵਾਲਾ ਵੱਡਾ ਹਾਜ਼ਮਾ ਸੀ। ਇਸੇ ਕਰਕੇ ਮਰੀਜ਼ ਉਸ ਕੋਲ ਗਲੋਟੇ ਵਾਂਗ ਉੱਧੜ ਜਾਂਦਾ ਸੀ ਅਤੇ ਸਾਰੀ ਸਮੱਸਿਆ ਦੱਸ ਦਿੰਦਾ ਸੀ ਤੇ ਕ੍ਰਿਸ਼ਨ ਸਮੱਸਿਆ ਸਮਝ ਕੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਹੱਲ ਕਰਵਾ ਦਿੰਦਾ ਸੀ। ਤਰਕਸ਼ੀਲ ਸੁਸਾਇਟੀ ਦੇ ਸਾਰੇ ਹੀ ਮੁੱਢਲੇ ਮੈਂਬਰ ਭਾਸ਼ਣ, ਜਾਦੂ ਦੇ ਖੇਡ ਕਰਨ, ਅਖਬਾਰਾਂ ਵਿੱਚ ਲੇਖ ਰਿਪੋਰਟ ਲਿਖਣ ਤੋਂ ਲੈ ਕੇ ਸਾਰੇ ਪ੍ਰਬੰਧਕੀ ਕੰਮ ਕਰ ਲੈਂਦੇ ਸੀ। ਪਰ ਹੌਲੀ-ਹੌਲੀ ਰਜਿੰਦਰ ਭਦੌੜ ਭਾਸ਼ਣ ਕਰਨ ਵਿੱਚ, ਮੇਰੇ ਵਰਗੇ ਲਿਖਣ ਵੱਲ ਅਤੇ ਅਸ਼ੋਕ ਵਰਗੇ ਜਥੇਬੰਦਕ ਕੰਮਾਂ ਵਿੱਚ ਵਧੇਰੇ ਰੁੱਝ ਗਏ। ਪਰ ਕੇਸ ਹੱਲ ਕਰਨ ਦਾ ਕੰਮ ਬਰਗਾੜੀ ਨੇ ਸਾਂਭ ਲਿਆ। ਉਸ ਦੀ ਮਸ਼ਹੂਰੀ ਇੰਨੀ ਜ਼ਿਆਦਾ ਹੋ ਗਈ ਕਿ ਸਾਨੂੰ ਡਰ ਪੈ ਗਿਆ ਕਿ ਕਿਤੇ ਉਹ ਤਰਕਸ਼ੀਲ ਬਾਬਾ ਹੀ ਨਾ ਬਣ ਜਾਵੇ। ਪਹਿਲਾਂ ਅਸੀਂ ਘਰ ਜਾ ਕੇ ਕੇਸ ਹੱਲ ਕਰਦੇ ਸੀ, ਪਰ ਮਗਰੋਂ ਹਰ ਥਾਂ ਤੇ ਜਾਣਾ ਔਖਾ ਹੋ ਗਿਆ। ਜਦੋਂ ਕੇਸ ਵੱਧ ਗਏ ਤਾਂ ਕ੍ਰਿਸ਼ਨ ਨੇ ਲੋਕਾਂ ਨੂੰ ਬਰਗਾੜੀ ਸੱਦਣਾ ਸ਼ੁਰੂ ਕਰ ਦਿੱਤਾ। ਇਹ ਕਹਿ ਲਓ ਕਿ ਲੋਕ ਬਰਗਾੜੀ ਆਉਣ ਲੱਗ ਪਏ। ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਜਿਵੇਂ ਹਿਮਾਚਲ, ਹਰਿਆਣਾ, ਰਾਜਸਥਾਨ ਤੋਂ ਵੀ ਕੇਸ ਆਉਂਦੇ। ਇੱਕ ਵਾਰ ਰਾਜਸਥਾਨ ਵੱਲ ਕਈ ਕੇਸਾਂ ਦੀ ਦੱਸ ਪਈ। ਉਹਨਾਂ ਸਾਰੇ ਪਰਿਵਾਰ ਦੇ ਸਾਰੇ ਮੈਂਬਰਾਂ, ਜਿਵੇਂ ਸਾਡੀ ਪੜਤਾਲ ਦੀ ਵਿਧੀ ਸੀ, ਬਰਗਾੜੀ ਸੱਦਣਾ ਔਖਾ ਸੀ, ਤਾਂ ਰਾਜਸਥਾਨ ਜਾਣ ਦਾ ਪ੍ਰੋਗਰਾਮ ਬਣਿਆ। ਕ੍ਰਿਸ਼ਨ, ਰਣਜੀਤ ਸਿਵੀਆਂ ਅਤੇ ਮੇਰੇ ਸਮੇਤ ਇੱਕ ਦੋ ਜਾਣੇ ਸ਼ਾਇਦ ਹੋਰ ਵੀ ਸਨ, ਨੇ ਰਾਜਸਥਾਨ ਜਾਣ ਦਾ ਪ੍ਰੋਗਰਾਮ ਬਣਾਇਆ। ਸਾਡਾ ਇੱਕ ਮਕਸਦ ਕੇਸ ਹੱਲ ਕਰਨ ਦੇ ਨਾਲ-ਨਾਲ ਪ੍ਰਚਾਰ ਕਰਨਾ ਵੀ ਸੀ। ਸੱਚੀ ਗੱਲ ਤਾਂ ਇਹ ਸੀ ਕਿ ਮੈਨੂੰ ਸਿਧਾਂਤਕ ਪੁਸਤਕੀ ਗਿਆਨ ਬਹੁਤ ਸੀ। ਮੈਂ ਬਹਿਸ ਕਰ ਸਕਦਾ ਸੀ, ਭਾਸ਼ਣ ਕਰ ਸਕਦਾ ਸੀ, ਜਾਦੂ ਦੇ ਖੇਲਾਂ ਦੀ ਵਿਆਖਿਆ ਕਰ ਸਕਦਾ ਸੀ, ਪਰ ਲੋਕਾਂ ਵਿੱਚ ਘੁਲਣ ਮਿਲਣ ਦੀ ਮੁਹਾਰਤ ਨਹੀਂ ਸੀ। ਕ੍ਰਿਸ਼ਨ ਲੋਕਾਂ ਵਿੱਚ ਬੜੀ ਛੇਤੀ ਘੁਲ ਮਿਲ ਜਾਂਦਾ ਸੀ ਅਤੇ ਉਸ ਨੂੰ ਮਾਨਵੀ ਵਿਹਾਰ ਦੀ ਬਰੀਕ ਸਮਝ ਸੀ। ਵਿਅਕਤੀ ਦੇ ਹਾਵਾਂ ਭਾਵਾਂ, ਹਰਕਤਾਂ ਤੋਂ ਹੀ ਮਨ ਦਾ ਅੰਦਾਜ਼ਾ ਲਾ ਲੈਂਦਾ ਸੀ। ਉਸ ਨੇ ਕੇਸਾਂ ਨੂੰ ਹੱਲ ਕਰਕੇ ਇੰਨਾ ਅਨੁਭਵ ਗ੍ਰਹਿਣ ਕਰ ਲਿਆ ਸੀ ਕਿ ਜਿਸ ਸਿੱਟੇ ਤੇ ਪੁੱਜਣ ਲਈ ਹੋਰ ਬੰਦਿਆਂ ਨੂੰ ਕਈ ਦਿਨ ਲੱਗ ਜਾਂਦੇ ਸੀ, ਉਹ ਮਿੰਟਾਂ ਸਕਿੰਟਾਂ ਵਿੱਚ ਹੀ ਪੁੱਜ ਜਾਂਦਾ ਸੀ। ਪਰ ਉਸ ਕੋਲ ਠਰਮਾ ਸੀ। ਸਾਰੇ ਹੀ ਤੱਥਾਂ ਨੂੰ ਮਨ ਹੀ ਮਨ ਵਿੱਚ ਵਾਚਦਾ, ਕੋਈ ਵੀ ਗੱਲ ਅਧੂਰੀ ਜਾਂ ਬਿਨਾਂ ਪੜਤਾਲ ਦੇ ਨਹੀਂ ਸੀ ਆਖਦਾ, ਸਗੋਂ ਸਭ ਪਾਸੇ ਫਰੋਲ ਕੇ ਹੀ ਆਪਣਾ ਨਿਰਣਾ ਦਿੰਦਾ ਸੀ। ਟੂਰ ਦਰਮਿਆਨ ਦੇਖਿਆ ਕਿ ਉਸ ਵਿੱਚ ਹਰ ਪੱਖ ਤੋਂ ਲੋਹੜੇ ਦੀ ਪਕੜ ਅਤੇ ਜ਼ਬਤ ਸੀ। ਜਵਾਨੀ ਸਮੇਂ ਕਬੱਡੀ ਦਾ ਖਿਡਾਰੀ ਰਿਹਾ ਸੀ। ਉਸ ਸਮੇਂ ਦਾ ਖਿਡਾਰੀ ਜਦੋਂ ਕਬੱਡੀ ਸੱਚ ਵਿੱਚ ਜ਼ੋਰ ਅਤੇ ਜੁਗਤ ਦੀ ਖੇਡ ਸੀ। ਉਸ ਸਮੇਂ ਅਜੇ ਟੈਲੀਵਿਜ਼ਨ ਦੀ ਸਕਰੀਨ ਦੀ ਖੇਡ ਨਹੀਂ ਸੀ ਬਣੀ। ਜੇਤੂ ਖਿਡਾਰੀਆਂ ਨੂੰ ਕੱਪ, ਬਾਲਟੀਆਂ, ਤੌਲੀਏ, ਬਨੈਣਾਂ ਮਿਲ ਜਾਂਦੀਆਂ ਸੀ ਅਤੇ ਵੱਧ ਤੋਂ ਵੱਧ ਘਿਓ ਮਿਲ ਜਾਂਦਾ ਸੀ। ਮੋਟਰਸਾਈਕਲ, ਟਰੈਕਟਰ, ਕਾਰਾਂ, ਨਗਦ ਨਰਾਇਣ ਤਾਂ ਬਾਅਦ ਦੀਆਂ ਗੱਲਾਂ ਨੇ। ਹਾਰਿਆਂ ਨੂੰ ਤਾਂ ਸੱਟਾਂ, ਰਗੜਾਂ ਅਤੇ ਝਰੀਟਾਂ ਤੇ ਸਬਰ ਹੀ ਕਰਨਾ ਪੈਂਦਾ ਸੀ। ਉਸ ਸਮੇਂ ਉਸ ਨੇ ਸ਼ਾਨ ਨਾਲ ਕਬੱਡੀ ਖੇਡੀ ਅਤੇ ਜੀਵੀ। ਆਲੇ ਦੁਆਲੇ ਵਿੱਚ ਇੱਕ ਚੰਗੇ ਜਾਫੀ ਵਜੋਂ ਨਾਮ ਕਮਾਇਆ। ਖਿਡਾਰੀ ਰਿਹਾ ਹੋਣ ਕਰਕੇ ਕ੍ਰਿਸ਼ਨ ਦੀ ਖੁਰਾਕ ਬਹੁਤ ਸੀ। ਬਾਹਰ ਕਿਤੇ ਜਾਣਾ, ਜੇ ਕਿਸੇ ਨੇ ਪੁੱਛਣਾ ਕਿੰਨੇ ਬੰਦਿਆਂ ਦੀ ਰੋਟੀ ਬਣਾਈਏ, ਤਾਂ ਆਖਣਾ ਤਿੰਨ ਜਾਂ ਚਾਰ ਬੰਦੇ ਨੇ ਤੇ ਇੱਕ ਕ੍ਰਿਸ਼ਨ ਹੈ, ਬਾਕੀ ਤੁਸੀਂ ਆਪੇ ਹਿਸਾਬ ਲਾ ਲਓ। ਸੀਵੀਆਂ ਵਾਲੇ ਰਣਜੀਤ ਹੋਰੀਂ ਦੱਸਦੇ ਐ, ਜਦੋਂ ਕਿਤੇ ਬਾਹਰੋਂ ਰਾਤ ਨੂੰ ਪ੍ਰੋਗਰਾਮ ਲਾ ਕੇ ਇਕੱਠਿਆਂ ਆਉਣਾ ਤਾਂ ਕ੍ਰਿਸ਼ਨ ਦੇ ਘਰਦਿਆਂ ਨੇ ਰੋਟੀਆਂ ਪਕਾ ਕੇ ਰੱਖਣੀਆਂ। ਕ੍ਰਿਸ਼ਨ ਨੇ ਆਖਣਾ, ਬਈ ਰਣਜੀਤ, ਤੂੰ ਪਹਿਲਾਂ ਰੋਟੀ ਖਾ ਲਾ, ਖਾ ਲਾ ਜਿੰਨੀਆਂ ਖਾਣੀਆਂ, ਪਿੱਛੋਂ ਨਾ ਆਖੀਂ ਬਈ ਕ੍ਰਿਸ਼ਨ ਸਾਰੀਆਂ ਖਾ ਗਿਆ, ਮੈਨੂੰ ਬਚੀਆਂ ਨਹੀਂ, ਜਿੰਨੀਆਂ ਬਚੀਆਂ ਸਾਰੀਆਂ ਮੇਰੀਆਂ।
ਹਾਲਾਂਕਿ ਰਣਜੀਤ ਦੀ ਖੁਰਾਕ ਵੀ ਠੀਕ ਸੀ, ਉਹ ਵੀ ਫੁਲਕਾ ਕੰਪੀਟੀਸ਼ਨ ਜਿੱਤ ਸਕਦਾ ਸੀ, ਪਰ ਕ੍ਰਿਸ਼ਨ ਤਾਂ ਜਿੱਦ ਤੇ ਆਇਆ ਘਰ ਦਾ ਆਟਾ ਮੁਕਾ ਸਕਦਾ ਸੀ। ਕ੍ਰਿਸ਼ਨ ਦੀ ਖੁਰਾਕ ਦੇ ਤਾਂ ਹੋਰ ਵੀ ਬੜੇ ਕਿੱਸੇ ਨੇ। ਜੇ ਉਹ ਸਬਜ਼ੀ ਧੋਂਦਿਆਂ ਬੌਰੀਆਂ ਕੋਲ ਬੈਠ ਜਾਂਦਾ ਤਾਂ ਬੈਠਾ-ਬੈਠਾ ਪਸੇਰੀ ਪੱਕੀਆਂ ਗਾਜਰਾਂ ਖਾ ਜਾਂਦਾ। ਉਸਨੇ ਘਰੇ ਮੱਝਾਂ ਗਾਵਾਂ ਇਸੇ ਲਈ ਰੱਖੀਆਂ ਸੀ ਕਿ ਦੁੱਧ ਦੀ ਵਾਧ ਘਾਟ ਨਾ ਰਹੇ। ਖੈਰ, ਇਸੇ ਕਰਕੇ ਉਸ ਦੀ ਸਿਹਤ ਵੀ ਚੰਗੀ ਸੀ ਤੇ ਉੱਤੋਂ ਖਿਡਾਰੀ ਵੀ ਸੀ। ਜਦੋਂ ਕਬੱਡੀ ਖੇਡਣੀ ਛੱਡ ਗਿਆ, ਉਸ ਸਮੇਂ ਵੀ ਉਸਨੇ ਕਸਰਤ ਨਾ ਛੱਡੀ। ਕ੍ਰਿਸ਼ਨ ਖਾਣ ਪੀਣ ਦਾ ਸ਼ੌਕੀਨ ਹੋਣ ਕਰਕੇ ਰੋਟੀ ਟੁੱਕ ਆਪ ਵੀ ਕਰ ਲੈਂਦਾ ਸੀ। ਬੈਠਕ ਵਿੱਚ ਕਈ ਵਾਰ ਦੋਸਤਾਂ ਮਿੱਤਰਾਂ ਨਾਲ ਰਲ ਕੇ ਮੀਟ ਬਣਾ ਲੈਂਦਾ ਤਾਂ ਕੁਲਦੀਪ ਮਾਣਕ ਦੀ ਗੱਲ ਸੱਚ ਹੋ ਜਾਂਦੀ ਕਿ ਘਰ ਪੰਡਤਾਂ ਦੇ ਮੁਰਗੇ ਰਿੱਝ ਗਏ ਨੇ। ਅਸਲ ਵਿੱਚ ਤਾਂ ਪਾਰੰਪਰਿਕ ਪੰਡਤਾਂ ਦੇ ਪਰਿਵਾਰਾਂ ਵਿੱਚ ਅਜਿਹੇ ਟੈਬੂ ਤੋੜਨੇ ਸੌਖੇ ਨਹੀਂ ਹੁੰਦੇ। ਕ੍ਰਿਸ਼ਨ ਇਹੋ ਜਿਹੀਆਂ ਰੋਕਾਂ ਤੋਂ ਪਾਰ ਸੀ। ਕ੍ਰਿਸ਼ਨ ਸਰੀਰੋਂ ਤਕੜਾ ਸੀ, ਕਬੱਡੀ ਦਾ ਖਿਡਾਰੀ ਸੀ, ਲੜਾਈ ਝਗੜੇ ਵਿੱਚ ਜ਼ੋਰ ਜ਼ਬਰ ਵੀ ਕਰ ਸਕਦਾ ਸੀ, ਪਰ ਉਹ ਹਮੇਸ਼ਾ ਸਿਆਣਪ ਅਤੇ ਠਰਮੇ ਨਾਲ ਕੰਮ ਲੈਂਦਾ ਸੀ। ਤਰਕਸ਼ੀਲ ਵਿਚਾਰਧਾਰਾ ਦੇ ਵਿਰੋਧੀਆਂ ਉਸ ਉੱਪਰ ਕਈ ਤਰ੍ਹਾਂ ਦੇ ਹਮਲੇ ਕੀਤੇ। ਇੱਕ ਵਾਰ ਰੌਲਾ ਪੈ ਗਿਆ ਕਿ ਤਰਕਸ਼ੀਲਾਂ ਨੇ ਧਾਰਮਿਕ ਫੋਟੋਆਂ ਪਾੜੀਆਂ ਹਨ। ਅਸਲ ਗੱਲ ਇਹ ਸੀ ਕਿ ਬਰਗਾੜੀ ਇੱਕ ਚਾਹ ਦੀ ਦੁਕਾਨ ਉੱਪਰ ਬੈਠਿਆਂ ਤਰਕਸ਼ੀਲ ਵਿਚਾਰਾਂ ਤੇ ਚਰਚਾ ਚੱਲ ਰਹੀ ਸੀ। ਕ੍ਰਿਸ਼ਨ, ਰੇਸ਼ਮ ਤੇ ਤੇਜਾ ਆਖ ਰਹੇ ਸੀ ਕਿ ਅਸੀਂ ਕਿਸੇ ਧਰਮ ਦੇ ਪੈਰੋਕਾਰ ਨਹੀਂ ਹਾਂ, ਰੱਬ ਵਿੱਚ ਸਾਡਾ ਕੋਈ ਵਿਸ਼ਵਾਸ ਨਹੀਂ ਹੈ, ਪਰ ਅਸੀਂ ਸਾਰੇ ਧਰਮਾਂ ਨੂੰ ਮੰਨਣ ਵਾਲਿਆਂ ਦੇ ਵਿਸ਼ਵਾਸਾਂ ਦਾ ਸਨਮਾਨ ਕਰਦੇ ਹਾਂ। ਸਾਡੀ ਤਾਂ ਸਿੱਧੀ ਸਾਦੀ ਚੁਣੌਤੀ ਹੈ, ਜੇ ਕੋਈ ਸ਼ਰਤ ਲਾਉਂਦਾ ਹੈ ਤਾਂ ਅਸੀਂ ਜਨਤਕ ਇਕੱਠ ਵਿੱਚ ਸ਼ਰਤਾਂ ਦੀ ਪੂਰਤੀ ਕਰਕੇ ਸਭ ਦੇ ਸਾਹਮਣੇ ਪਰਦਾਫਾਸ਼ ਕਰਦੇ ਹਾਂ। ਜੇ ਕੋਈ ਜਿੱਦ ਕਰੇ ਕਿ ਇਸ ਕਾਗਜ਼ ਦੀ ਤਸਵੀਰ ਜਾਂ ਬੁੱਤ ਵਿੱਚ ਸ਼ਕਤੀ ਹੈ, ਤਾਂ ਅਸੀਂ ਉਸ ਤਸਵੀਰ ਜਾਂ ਬੁੱਤ ਨੂੰ ਤੋੜ ਵੀ ਸਕਦੇ ਹਾਂ। ਗੈਰ ਤਰਕਸ਼ੀਲ ਵਿਚਾਰਾਂ ਦੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਦੋ ਜਾਣੇ ਬਹਿਸਣ ਲੱਗੇ ਬਈ ਜਾਂ ਤਾਂ ਫਿਰ ਸਾਹਮਣੇ ਲੱਗੇ ਕੈਲੰਡਰ ਨੂੰ ਪਾੜ ਕੇ ਦਿਖਾਓ। ਕ੍ਰਿਸ਼ਨ ਹੋਰਾਂ ਨੇ ਉਹਨਾਂ ਨੂੰ ਸਮਝਾਉਣ ਲਈ ਸਾਹਮਣੇ ਲੱਗੀ ਇੱਕ ਫਿਲਮੀ ਐਕਟਰ ਦੀ ਤਸਵੀਰ ਪਾੜ ਦਿੱਤੀ ਕਿ ਇਸ ਤਸਵੀਰ ਵਿੱਚ ਅਤੇ ਕਿਸੇ ਧਾਰਮਿਕ ਕੈਲੰਡਰ ਵਿੱਚ ਕੋਈ ਫਰਕ ਨਹੀਂ ਹੁੰਦਾ, ਸਿਰਫ ਸਾਡੇ ਵਿਸ਼ਵਾਸ ਦਾ ਫਰਕ ਹੈ। ਵਿਰੋਧੀ ਵਿਚਾਰਾਂ ਵਾਲੇ ਜਿੱਦ ਕਰਨ ਲੱਗੇ ਕਿ ਤੁਸੀਂ ਧਾਰਮਿਕ ਤਸਵੀਰ ਪਾੜ ਕੇ ਦਿਖਾਓ, ਸ਼ਕਤੀ ਦਾ ਆਪਣੇ ਪਤਾ ਲੱਗ ਜਾਵੇਗਾ। ਕ੍ਰਿਸ਼ਨ ਹੋਰਾਂ ਨੇ ਸਮਝਾਉਣ ਲਈ ਕੈਲੰਡਰ ਪਾੜ ਦਿੱਤਾ। ਬਾਅਦ ਵਿੱਚ ਅੰਧ ਵਿਸ਼ਵਾਸੀਆਂ ਨੇ ਸਭ ਦੇ ਸਾਹਮਣੇ ਆਪਣੀ ਹਾਰ ਦੇਖ ਕੇ ਬਾਤ ਦਾ ਬਤੰਗੜ ਬਣਾ ਦਿੱਤਾ ਤੇ ਗੱਲ ਖਾਲਿਸਤਾਨੀਆਂ ਤੱਕ ਪਹੁੰਚਾ ਦਿੱਤੀ। ਕ੍ਰਿਸ਼ਨ ਨੂੰ ਸੋਧਣ ਦੀਆਂ ਧਮਕੀਆਂ ਮਿਲਣ ਲੱਗੀਆਂ। ਪਤਾ ਚੱਲਾ ਕਿ ਕੋਟਕਪੂਰੇ ਦੇ ਗੁਰਦੁਆਰੇ ਚੁੱਲ੍ਹਾ ਸਾਹਿਬ ਵਿੱਚ ਇੱਕ ਮੀਟਿੰਗ ਵੀ ਹੋਈ, ਪਰ ਖਾੜਕੂ ਕਿਸੇ ਦਲੀਲ ਨੂੰ ਸੁਣਨ ਦੀ ਥਾਂ ਮੁਆਫ਼ੀ ਮੰਗਣ ਜਾਂ ਸੋਧੇ ਜਾਣ ਲਈ ਤਿਆਰ ਰਹਿਣ ਦੀ ਧਮਕੀ ਦੇਣ ਤੇ ਆ ਗਏ। ਕ੍ਰਿਸ਼ਨ ਨੇ ਗੱਲ ਮੁਕਾ ਦਿੱਤੀ, ਜੇ ਤੁਸੀਂ ਹਥਿਆਰਾਂ ਨਾਲ ਹਮਲਾ ਕਰੋਗੇ ਤਾਂ ਅਸੀਂ ਵੀ ਹਥਿਆਰਾਂ ਨਾਲ ਹੀ ਟੱਕਰਾ ਕਰਾਂਗੇ। ਸੁਸਾਇਟੀ ਵਿੱਚ ਵੀ ਦੋ ਵਿਚਾਰ ਆ ਗਏ। ਇੱਕ ਵਿਚਾਰ ਅਨੁਸਾਰ ਮੁਆਫ਼ੀ ਮੰਗ ਲੈਣੀ ਚਾਹੀਦੀ ਹੈ। ਲੋਕਾਂ ਤੱਕ ਅਸਲ ਗੱਲ ਲਿਜਾਉਣ ਲਈ ਫਿਰ ਟੈਕਨੀਕਲ ਸਰਵਿਸਿਜ਼ ਯੂਨੀਅਨ ਨੇ ਫਿਰਕਾ ਪ੍ਰਸਤੀ ਅਤੇ ਜਬਰ ਵਿਰੋਧੀ ਫਰੰਟ ਨਾਲ ਰਲ ਕੇ ਦਾਣਾ ਮੰਡੀ ਵਿੱਚ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਅਤੇ ਸਾਰੀ ਗੱਲ ਲੋਕਾਂ ਦੇ ਸਾਹਮਣੇ ਸਪਸ਼ਟ ਕਰਦਿਆਂ ਇਹ ਦੱਸ ਦਿੱਤਾ ਕਿ ਜੇ ਕ੍ਰਿਸ਼ਨ ਉੱਤੇ ਹਮਲਾ ਕੀਤਾ ਤਾਂ ਉਸ ਦੀ ਭਾਜੀ ਵੀ ਮੋੜੀ ਜਾਏਗੀ। ਗੱਲ ਜਨਤਕ ਹੋਣ ਨਾਲ ਖਾੜਕੂਆਂ ਨੂੰ ਢਾਲ ਬਣਾ ਕੇ ਲਿਆਏ ਅੰਧ ਵਿਸ਼ਵਾਸੀ ਤਰਕਸ਼ੀਲ ਵਿਰੋਧੀ ਵਿਚਾਰਾਂ ਵਾਲੇ ਸ਼ਾਂਤ ਹੋ ਗਏ। ਸੋ ਕਈ ਵਾਰ "ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ" ਦਾ ਮੁਹਾਵਰਾ ਵੀ ਸੱਚ ਹੋ ਜਾਂਦਾ ਹੈ। ਇਸੇ ਤਰ੍ਹਾਂ ਇੱਕ ਵਾਰ ਅਕਾਲੀ ਦਲ ਮਾਨ ਦੇ ਬੰਦੇ ਇਕੱਠੇ ਹੋ ਕੇ ਆ ਗਏ ਕਿ ਤੁਸੀਂ ਲੋਕਾਂ ਦੀਆਂ ਗਲਤ ਖ਼ਬਰਾਂ ਲਗਾਉਂਦੇ ਹੋ। ਅਸਲ ਵਿੱਚ ਤਾਂ ਤਰਕਸ਼ੀਲ ਸੁਸਾਇਟੀ ਆਪਣੇ ਹੱਲ ਕੀਤੇ ਕੇਸ ਦਾ ਪੂਰਾ ਰਿਕਾਰਡ ਰੱਖਦੀ ਹੈ। ਦੋਸ਼ੀਆਂ ਜਾਂ ਸੰਬੰਧਿਤ ਪਰਿਵਾਰ ਦੇ ਵਿਅਕਤੀਆਂ ਦੇ ਨਾਂ ਕਦੇ ਵੀ ਜਨਤਕ ਨਹੀਂ ਕਰਦੀ ਤਾਂ ਜੋ ਕਿਸੇ ਨੂੰ ਨਮੋਸ਼ੀ ਨਾ ਹੋਵੇ, ਪਰ ਆਪਣੇ ਪ੍ਰਚਾਰ ਅਤੇ ਲੋਕਾਂ ਵਿੱਚ ਚੇਤਨਾ ਪੈਦਾ ਕਰਨ ਲਈ ਅਖ਼ਬਾਰਾਂ ਜਾਂ ਰਸਾਲਿਆਂ ਵਿੱਚ ਨਾਂ ਥਾਂ ਬਦਲ ਕੇ ਕੇਸਾਂ ਦੀਆਂ ਰਿਪੋਰਟਾਂ ਅਵੱਸ਼ ਛਾਪਦੀ ਹੈ। ਉਹਨਾਂ ਨੇ ਅਜਿਹੀ ਹੀ ਕਿਸੇ ਰਿਪੋਰਟ ਨੂੰ ਬਹਾਨਾ ਬਣਾ ਕੇ ਕ੍ਰਿਸ਼ਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਸਾਡੇ ਘਰ ਵੀ ਅਜਿਹਾ ਹੀ ਹੁੰਦਾ ਹੈ, ਤੁਸੀਂ ਸਾਡੀ ਖ਼ਬਰ ਲਗਾਈ ਹੈ। ਉਹਨਾਂ ਨੂੰ ਸਮਝਾਇਆ ਕਿ ਅਕਸਰ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ, ਪਰ ਅਸੀਂ ਤੁਹਾਡੀ ਖ਼ਬਰ ਨਹੀਂ ਲਗਾਈ, ਤੁਸੀਂ ਆਪਣਾ ਇਲਾਜ ਕਰਾਓ। ਤਰਕਸ਼ੀਲ ਲਹਿਰ ਦੀਆਂ ਸਰਗਰਮੀਆਂ ਵਧ ਗਈਆਂ। ਉਹਨਾਂ ਦੇ ਪਖੰਡਾਂ ਦਾ ਪਰਦਾਫਾਸ਼ ਹੋਣਾ ਸ਼ੁਰੂ ਹੋ ਗਿਆ ਅਤੇ ਮਾਨਸਿਕ ਰੋਗੀਆਂ ਨੂੰ ਜਦੋਂ ਤਰਕਸ਼ੀਲ ਮੈਂਬਰਾਂ ਨੇ ਮਨੋਰੋਗ ਮਾਹਰਾਂ ਕੋਲ ਭੇਜਣਾ ਸ਼ੁਰੂ ਕਰ ਦਿੱਤਾ ਜਾਂ ਆਪ ਵਿਚਾਰ ਵਟਾਂਦਰੇ ਅਤੇ ਹਿਪਨੋਟਾਈਜ਼ ਨਾਲ ਠੀਕ ਕਰਨਾ ਸ਼ੁਰੂ ਕਰ ਦਿੱਤਾ ਤਾਂ ਚੇਲਿਆਂ ਵਿੱਚ ਭਾਜੜਾਂ ਪੈ ਗਈਆਂ। ਉਹਨਾਂ ਨੂੰ ਆਪਣਾ ਧੰਦਾ ਚੌਪਟ ਹੁੰਦਾ ਦਿਖਾਈ ਦੇਣ ਲੱਗਾ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਕ੍ਰਿਸ਼ਨ ਬਰਗਾੜੀ ਰੜਕਣ ਲੱਗਾ। ਤਾਂ ਚੋਰ ਚੋਰ ਮਸੇਰੇ ਭਾਈ ਦਾ ਲੋਕ ਤੱਥ ਸੱਚ ਕਰਦਿਆਂ ਉਹਨਾਂ ਨੇ ਇੰਡੀਅਨ ਰੈਸ਼ਨਲਿਸਟ ਸੁਸਾਇਟੀ ਦੀ ਤਰਜ਼ ਤੇ ਇੰਡੀਅਨ ਭਗਤ ਸੁਸਾਇਟੀ ਨਾਂ ਦੀ ਜਥੇਬੰਦੀ ਬਣਾਈ ਅਤੇ ਕ੍ਰਿਸ਼ਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਘਰ ਤੇ ਹਮਲਾ ਕਰਨ ਦੀ ਸਕੀਮ ਬਣਾਈ। ਆਖਰਕਾਰ ਸਤੰਬਰ 97 ਵਿੱਚ ਚੇਲੇ ਇਕੱਠੇ ਹੋ ਕੇ ਕ੍ਰਿਸ਼ਨ ਬਰਗਾੜੀ ਦੇ ਘਰ ਤੇ ਹਮਲਾ ਕਰਨ ਆ ਗਏ। ਕ੍ਰਿਸ਼ਨ ਤਾਂ ਕੋਈ ਕੇਸ ਸੁਲਝਾਉਣ ਲਈ ਪਿੰਡੋਂ ਬਾਹਰ ਗਿਆ ਹੋਇਆ ਸੀ, ਪਰ ਹੋਰ ਤਰਕਸ਼ੀਲ ਸਾਥੀਆਂ ਰੇਸ਼ਮ, ਮਹਿੰਦਰ, ਦਰਸ਼ਨ, ਗੁਰਮੇਲ, ਖਾਸ ਕਰਕੇ ਸਤਿੰਦਰ ਸੱਤੀ ਦੀ ਮਾਤਾ ਨੇ ਜਦੋਂ ਬਰਾਬਰ ਲਲਕਾਰਿਆ ਤਾਂ ਚੇਲੇ ਭੱਜ ਨਿਕਲੇ। ਉਸ ਸਮੇਂ ਤੱਕ ਪੁਲਿਸ ਵੀ ਪਹੁੰਚ ਗਈ। ਪੁਲਿਸ ਨੇ ਜਦੋਂ ਫੜ ਕੇ ਅੰਦਰ ਕਰ ਦਿੱਤੇ ਤਾਂ ਉਹਨਾਂ ਨੇ ਆਪਣੀ ਗੁੰਡਾਗਰਦੀ ਦੀ ਲਿਖਤੀ ਰੂਪ ਵਿੱਚ ਮਾਫ਼ੀ ਮੰਗੀ।
ਉਹਨਾਂ ਦਿਨਾਂ ਵਿੱਚ ਸਰਸੇ ਵਾਲੇ ਸਾਧ ਗੁਰਮੀਤ ਰਾਮ ਰਹੀਮ ਨਵਾਂ-ਨਵਾਂ ਜੰਮ ਲਿਆ ਸੀ। ਉਸ ਦੇ ਚੇਲੇ ਲੋਕਾਂ ਨੂੰ ਨਜਾਇਜ਼ ਧਮਕਾਉਂਦੇ ਫਿਰਦੇ ਸੀ। ਇੱਕ ਦਿਨ ਮੰਜੀ ਦਾਸਾਂ, ਭੰਗੀ ਦਾਸਾਂ ਦੀ ਅਗਵਾਈ ਵਿੱਚ ਪ੍ਰੇਮੀ ਪਿਆਰ ਦਰਸਾਉਣ ਲੱਗੇ ਕਿ ਤੁਸੀਂ ਸਾਡੇ ਪਿਤਾ ਜੀ ਖਿਲਾਫ ਬੋਲਦੇ ਹੋ। ਕ੍ਰਿਸ਼ਨ ਨੇ ਪਿਆਰ ਨਾਲ ਸਮਝਾਇਆ ਕਿ ਅਸੀਂ ਤਾਂ ਵਹਿਮਾਂ ਭਰਮਾਂ ਪਖੰਡਾਂ ਦੇ ਖਿਲਾਫ ਬੋਲਦੇ ਹਾਂ। ਜੇ ਤੁਸੀਂ ਵਹਿਮ ਭਰਮ ਪਖੰਡ ਕਰਦੇ ਹੋ ਤਾਂ ਛੱਡ ਦਿਓ, ਜੇ ਨਹੀਂ ਕਰਦੇ ਤਾਂ ਅਸੀਂ ਤੁਹਾਡੇ ਖਿਲਾਫ ਕੀ ਬੋਲਣਾ। ਖੈਰ, ਉਹਨਾਂ ਨੂੰ ਸਿਆਸੀ ਸ਼ਹਿ ਸੀ। ਉਹਨਾਂ ਕਾਫੀ ਦਬਾਅ ਪਾਇਆ, ਪਰ ਉਸ ਸਮੇਂ ਤਾਂ ਮਸਲਾ ਸੁਲਝ ਗਿਆ। ਪਰ ਕ੍ਰਿਸ਼ਨ ਅਕਸਰ ਗੱਲਾਂ ਕਰਦਾ ਸੀ ਕਿ ਅਸੀਂ ਮਿਹਨਤ ਘੱਟ ਕਰਦੇ ਹਾਂ, ਸਾਡੀ ਗਿਣਤੀ ਥੋੜ੍ਹੀ ਹੈ, ਵਿਰੋਧੀ ਤਾਂ ਵਹੀਰਾਂ ਕੱਟ ਕੇ ਆ ਜਾਂਦੇ ਨੇ, ਸਾਨੂੰ ਜਥੇਬੰਦਕ ਤੌਰ ਤੇ ਹੋਰ ਧਿਆਨ ਦੇਣ ਦੀ ਜ਼ਰੂਰਤ ਹੈ। ਖੈਰ, ਜੇ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਤਰਕਸ਼ੀਲਾਂ ਦੀਆਂ ਗੱਲਾਂ ਵੱਲ ਧਿਆਨ ਦਿੱਤਾ ਹੁੰਦਾ ਅਤੇ ਜੇ ਬੁਰਾਈ ਦੀ ਜੜ੍ਹ ਉਸੇ ਸਮੇਂ ਪੰਜਾਬ ਵਿੱਚ ਨੱਪ ਦਿੱਤੀ ਜਾਂਦੀ ਤਾਂ ਬਾਅਦ ਵਾਲੇ ਕਈ ਕਾਂਡ ਨਹੀਂ ਸੀ ਵਾਪਰਨੇ। ਜਿਨ੍ਹਾਂ ਧੀਆਂ ਭੈਣਾਂ ਦੀ ਇੱਜ਼ਤ ਰੋਲੀ, ਭਾਈਚਾਰਿਆਂ ਵਿੱਚ ਫਾਟਕ ਪਾਇਆ ਅਤੇ ਬੰਦੇ ਮਰਵਾਏ, ਇਹ ਸਭ ਕੁਝ ਤੋਂ ਬਚਿਆ ਜਾ ਸਕਦਾ ਸੀ। ਕ੍ਰਿਸ਼ਨ ਬਰਗਾੜੀ ਜਿੱਥੇ ਵਿਰੋਧੀਆਂ ਨਾਲ ਅੜ ਕੇ ਪਰ ਹਲੀਮੀ ਨਾਲ ਲੰਮੀ ਸੋਚ ਕੇ ਜਵਾਬ ਦਿੰਦਾ ਸੀ, ਉੱਥੇ ਤਰਕਸ਼ੀਲ ਵਰਕਰਾਂ ਨੂੰ ਅਕਸਰ ਤਾੜਦਾ ਰਹਿੰਦਾ ਸੀ। ਨਵੇਂ ਬੰਦੇ ਜੋੜਨ ਅਤੇ ਕੰਮ ਕਰਨ ਵਾਲੇ ਬੰਦਿਆਂ ਦੀ ਕਦਰ ਕਰਦਾ ਸੀ, ਉੱਥੇ ਘੱਟ ਕੰਮ ਕਰਨ ਵਾਲਿਆਂ ਦੀ ਸ਼ਾਮਤ ਲਿਆਈ ਰੱਖਦਾ ਸੀ। ਜੇ ਕੋਈ ਕ੍ਰਿਸ਼ਨ ਨੂੰ ਸਮਝਾਉਂਦਾ, ਬਈ ਜਿੰਨੀ ਮਿਹਨਤ ਤੂੰ ਕਰ ਸਕਦਾ ਅਸੀਂ ਨਹੀਂ ਕਰ ਸਕਦੇ, ਇੰਨਾ ਤਾੜਿਆ ਨਾ ਕਰ, ਤਾਂ ਉਹ ਆਖਦਾ, ਇਹ ਤਾਂ ਅਜੇ ਜਵਾਨ ਨੇ, ਮੇਰੇ ਵਾਂਗੂ ਘਰ ਦੀ ਕੋਈ ਕਬੀਲਦਾਰੀ ਤੇ ਨੌਕਰੀ ਦਾ ਝਮੇਲਾ ਨਹੀਂ, ਮੇਰੇ ਤੋਂ ਵੱਧ ਪੜ੍ਹੇ ਨੇ, ਕੰਮ ਕਿਉਂ ਨਹੀਂ ਕਰਦੇ, ਮਿਹਨਤ ਤੋਂ ਚੱਲਦੇ ਨੇ, ਮਿਹਨਤ ਕਰਨ ਤਾਂ ਕੀ ਨਹੀਂ ਕਰ ਸਕਦੇ। ਉਸ ਦੇ ਚੰਡੇ ਵਰਕਰਾਂ ਨੇ ਬਾਅਦ 'ਚ ਚੰਗਾ ਨਾਮ ਕਮਾਇਆ। ਉਹਨਾਂ ਵਿੱਚੋਂ ਇੱਕ ਪੀਪਲਜ਼ ਫੋਰਮ ਬਰਗਾੜੀ ਵਾਲਾ ਖੁਸ਼ਵੰਤ ਵੀ ਹੈ। ਕ੍ਰਿਸ਼ਨ ਸਰੀਰੋਂ ਤਕੜਾ ਸੀ ਤੇ ਮਾੜੀ ਮੋਟੀ ਔਹਰ ਸੌਹਰ ਤਾਂ ਉਹ ਘਰੇਲੂ ਆਹਰ ਪਾਰ ਕਰਕੇ ਹੀ ਠੀਕ ਕਰ ਲੈਂਦਾ ਸੀ। ਵੈਸੇ ਵੀ ਉਸ ਨੂੰ ਘਰੇਲੂ ਨੁਸਖੇ ਬਣਾਉਣ ਅਜਮਾਉਣ ਦਾ ਬੜਾ ਚਾਅ ਰਹਿੰਦਾ ਸੀ। ਪਰ ਅਚਾਨਕ ਉਸ ਨੂੰ ਬਲੱਡ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ। ਨਵੀਂ ਸਦੀ ਦੇ ਪਹਿਲੇ ਸਾਲ ਫਰਵਰੀ ਵਿੱਚ ਬੁਖਾਰ ਹੋਇਆ। ਮਨੋਵਿਗਿਆਨ ਦੇ ਮਾਹਰ ਡਾਕਟਰ ਰਣਵੀਰ ਸਿੰਘ ਜ਼ਖਮੀ ਦਾ ਘਰ ਬਦਲਦਿਆਂ ਥਕਾਵਟ ਲੱਗੀ ਤਾਂ ਟਾਈਫਾਈਡ ਲਈ ਬਲੱਡ ਟੈਸਟ ਕਰਵਾਇਆ। TLC ਵਧੇ ਹੋਏ ਸਨ। ਮਿੱਤਰ ਡਾਕਟਰ ਨਵਤੇਜ ਸਿੰਘ ਨੇ ਖੁਦ ਟੈਸਟ ਕੀਤੇ ਤਾਂ ਪਤਾ ਚੱਲਿਆ ਬਲੱਡ ਕੈਂਸਰ ਹੋ ਸਕਦਾ ਹੈ। DMC Ludhiana ਤੋਂ ਜਗਦੇਵ ਸਿੰਘ ਸੇਖੋਂ ਨੇ ਇਲਾਜ ਸ਼ੁਰੂ ਕੀਤਾ। ਅੱਗੋਂ ਬੋਨ ਮੈਰੋ ਟੈਸਟ ਕਰਵਾਇਆ। ਕੈਂਸਰ ਅੰਤਮ ਸਟੇਜ ਬਲਾਸਟ ਕ੍ਰਾਈਸਿਸ ਸੀ। ਇਲਾਜ ਸ਼ੁਰੂ ਹੋਇਆ। ਇੱਕ ਵਾਰ ਮੋੜਾ ਪੈ ਗਿਆ। ਆਪਣੇ ਭਣੋਈਏ ਰਾਮ ਕੁਮਾਰ ਕੋਲ ਭਦੌੜ ਚਲਾ ਗਿਆ, ਕਿਉਂਕਿ ਉੱਥੇ ਰਜਿੰਦਰ ਭਦੌੜ ਵੀ ਸੀ। ਅਮਰੀਕਾ ਤੋਂ ਨਵੀਂ ਦਵਾਈ ਵੀ ਮੰਗਾਈ ਗਈ, ਪਰ 20 ਜਨਵਰੀ 2002 ਨੂੰ ਤਰਕਸ਼ੀਲ ਯੋਧਾ, ਜੋ ਕਬੱਡੀ ਦੇ ਮੈਦਾਨ ਵਿੱਚ ਕਦੇ ਹਾਰਿਆ ਨਹੀਂ ਸੀ, ਮੌਤ ਦੇ ਜੱਫੇ ਵਿੱਚ ਆ ਗਿਆ।
ਕੈਂਸਰ ਦਾ ਪਤਾ ਲੱਗਣ ਅਤੇ ਮਰਨ ਤੱਕ ਦੀ ਕਹਾਣੀ ਸਾਲ ਤੋਂ ਵੀ ਛੋਟੀ ਹੈ ਅਤੇ ਲਿਖਣ ਲਈ ਹੋਰ ਵੀ ਛੋਟੀ ਹੈ, ਪਰ ਇਹ 10 ਮਹੀਨਿਆਂ ਦਾ ਸਮਾਂ ਤਰਕਸ਼ੀਲ ਲਹਿਰ ਲਈ ਬੁਰਾ ਆਇਆ। ਤਰਕਸ਼ੀਲ ਅਤੇ ਹੋਰ ਹਮਦਰਦਾਂ ਨੇ ਬਹੁਤ ਇਨਸਾਨੀ ਮਦਦ ਕੀਤੀ। ਕ੍ਰਿਸ਼ਨ ਨੇ ਜਿਵੇਂ ਮੁਕਾਬਲਾ ਕੀਤਾ, ਉਹ ਨਾਵਲ ਤੋਂ ਘੱਟ ਨਹੀਂ ਹੈ, ਕਿਉਂਕਿ ਉਸ ਨੇ ਆਖਰੀ ਦਮ ਤੱਕ ਮੌਤ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੀ ਤਰਕਸ਼ੀਲਤਾ ਦਾ ਪੱਲਾ ਨਹੀਂ ਛੱਡਿਆ। ਆਮ ਧਾਰਨਾ ਹੈ ਕਿ ਮੌਤ ਦੇਖ ਕੇ ਬੰਦਾ ਰੱਬ ਨੂੰ ਯਾਦ ਕਰਨ ਲੱਗ ਪੈਂਦਾ ਹੈ ਤੇ ਦੂਸਰੇ ਪਾਸੇ ਉਸਨੇ ਪਹਿਲਾਂ ਹੀ ਆਪਣਾ ਸਰੀਰ ਦਾਨ ਕਰਕੇ ਨਵੀਂ ਪਿਰਤ ਪਾਈ ਹੋਈ ਸੀ। ਹੁਣ ਮੌਤ ਨੇੜੇ ਦੇਖ ਕੇ ਨਵੇਂ ਸਿਰਿਓਂ ਕਾਨੂੰਨੀ ਅੜਚਨਾਂ ਨੂੰ ਦੂਰ ਕਰਕੇ ਦੁਬਾਰਾ ਨਵੀਂ ਵਸੀਅਤ ਕੀਤੀ ਤਾਂ ਜੋ ਠੀਕ ਢੰਗ ਨਾਲ ਮ੍ਰਿਤਕ ਦੇਹ ਦਾਨ ਕੀਤੀ ਜਾ ਸਕੇ। ਆਖਰੀ ਸਮੇਂ ਉਸਨੇ ਠਰਮਾ ਬਣਾਈ ਰੱਖਿਆ, ਜਿਸ ਲਈ ਉਹ ਜਾਣਿਆ ਜਾਂਦਾ ਸੀ। ਉਸ ਦੇ ਹੌਸਲੇ ਦੀ ਤਾਰੀਫ਼ ਉਸ ਦੇ ਇਲਾਜ ਕਰਨ ਵਾਲੇ ਡਾਕਟਰਾਂ ਨੇ ਹੀ ਨਹੀਂ ਸਗੋਂ ਕੀਤੀ, ਸਗੋਂ ਮ੍ਰਿਤਕ ਦੇਹ ਨੂੰ ਪ੍ਰਾਪਤ ਕਰਨ ਵਾਲੀ CMC ਦੀ ਡਾਕਟਰ ਮੌਲੀ ਐਮ ਪੌਲ ਨੇ ਵੀ ਕੀਤੀ। ਪੰਜਾਬੀ ਸਾਹਿਤਕਾਰ ਗੁਰਦਿਆਲ ਸਿੰਘ ਉਸ ਬਾਰੇ ਲਿਖਦੇ ਹਨ ਕਿ ਉਸ ਦੀ ਆਪਣੀ ਇੱਛਾ ਅਨੁਸਾਰ ਉਸ ਦੀ ਮ੍ਰਿਤਕ ਦੇਹ CMC Ludhiana ਨੂੰ ਖੂਨ ਦੇ ਕੈਂਸਰ ਸੰਬੰਧੀ ਖੋਜ ਕਰਨ ਦੇਣ ਨਾਲ ਤਰਕਸ਼ੀਲ ਲਹਿਰ ਅਤੇ ਆਮ ਲੋਕਾਂ ਅੰਦਰ ਆਤਮਾ, ਪੁਨਰਜਨਮ, ਸਵਰਗ, ਨਰਕ ਵਰਗੀਆਂ ਅਨੇਕ ਗੈਰ ਵਿਗਿਆਨਕ ਧਾਰਨਾਵਾਂ ਨੂੰ ਜਿੱਡੀ ਵੱਡੀ ਸੱਟ ਉਸ ਨੇ ਮਾਰੀ ਹੈ ਅਤੇ ਵਿਗਿਆਨਕ ਸੋਚ ਨੂੰ ਪ੍ਰਤੱਖ ਕੀਤਾ ਹੈ, ਇਸ ਨਾਲ ਲੱਖਾਂ ਲੋਕਾਂ ਅੰਦਰ ਜਾਗਣ ਵਾਲੀ ਚੇਤਨਾ ਉਸ ਦੀ ਸਭ ਤੋਂ ਵੱਡੀ ਪ੍ਰਾਪਤੀ ਸਿੱਧ ਹੋਵੇਗੀ। ਜਦ ਉਹ ਪਹਿਲਾਂ ਨੌਜਵਾਨ ਸੀ, ਜੋ ਆਪਣੀ ਮੌਤ ਤੋਂ ਪਹਿਲਾਂ ਹੀ ਜਿਉਂਦੇ ਜੀ ਆਪਣੇ ਸਰੀਰ ਨੂੰ ਮੈਡੀਕਲ ਕਾਲਜਾਂ ਵਿੱਚ ਬਿਮਾਰੀਆਂ ਦੇ ਇਲਾਜ ਸੰਬੰਧੀ ਹੋਣ ਵਾਲੀ ਖੋਜ ਲਈ ਸੌਂਪ ਚੁੱਕਿਆ ਸੀ। ਇਹ ਬੜਾ ਵਿਚਿੱਤਰ ਮੌਕਾ ਸੀ। ਜਦੋਂ ਦੇਹ ਨੂੰ ਬਕਸੇ ਵਿੱਚ ਪਾ ਕੇ ਮੈਡੀਕਲ ਕਾਲਜ ਵਿੱਚ ਭੇਜਿਆ ਗਿਆ ਤਾਂ ਲੋਕਾਂ ਦਾ ਗਮਗੀਨ ਇਕੱਠ ਸੀ। ਮੈਡੀਕਲ ਕਾਲਜ ਦੇ ਡਾਕਟਰ ਵੀ ਹੈਰਾਨ ਸਨ। ਉਹੀ ਬਕਸਾ ਕਿੰਨੀ ਦੇਰ ਸਾਡੇ ਕੋਟਕਪੂਰੇ ਵਾਲੇ ਘਰ ਵਿੱਚ ਪਿਆ ਰਿਹਾ। ਮ੍ਰਿਤਕ ਦੇਹ ਨਾਲ ਜੁੜੀ ਹਰ ਚੀਜ਼ ਨੂੰ ਘਰ ਵਿੱਚ ਰੱਖਣ ਨੂੰ ਕੋਈ ਤਿਆਰ ਨਹੀਂ ਹੁੰਦਾ। ਸਾਡੇ ਸੁਸਾਇਟੀ ਦੇ ਮੈਂਬਰ ਆਪ ਨਹੀਂ ਸੀ ਡਰਦੇ, ਪਰ ਘਰਦਿਆਂ ਦੇ ਇਤਰਾਜ਼ਾਂ ਤੋਂ ਡਰਦੇ ਸੀ। ਸੋ ਬਕਸਾ ਸਾਡੇ ਕੋਟਕਪੂਰੇ ਵਾਲੇ ਘਰ ਵਿੱਚ ਪਿਆ ਰਿਹਾ। ਉਸ ਦੀ ਸਿਰੜ ਦੀ ਯਾਦ ਦਿਵਾਉਂਦਾ ਸੀ। ਸੱਚੀ ਮੁੱਚੀ ਯੋਧੇ ਦੀ ਜ਼ਿੰਦਗੀ ਜੀਵਿਆ ਤੇ ਯੋਧਿਆਂ ਵਾਂਗ ਹੀ ਮੌਤ ਦਾ ਸਾਹਮਣਾ ਕੀਤਾ। ਮੈਂ ਸਮਝਦਾ ਕਿ ਜ਼ਿੰਦਗੀ ਵਿੱਚ ਕ੍ਰਿਸ਼ਨ ਨੇ ਰਿਸ਼ਤੇਦਾਰਾਂ ਨੂੰ ਮਿੱਤਰ ਬਣਾਇਆ ਅਤੇ ਮਿੱਤਰਾਂ ਨਾਲ ਰਿਸ਼ਤੇਦਾਰਾਂ ਵਾਂਗ ਵਰਤਿਆ। ਖੁਸ਼ਵੰਤ ਬਰਗਾੜੀ ਆਪਣੇ ਗਰਾਈਂ ਅਤੇ ਗੁਰੂ ਨੂੰ ਤਰਕਸ਼ੀਲਤਾ ਦਾ ਧਰੂ ਤਾਰਾ ਆਖਦਾ ਹੈ। ਕ੍ਰਿਸ਼ਨ ਬਰਗਾੜੀ ਦਾ ਜਨਮ ਮਹਾਨੰਦ ਅਤੇ ਮਾਤਾ ਈਸ਼ਵਰ ਦੇਵੀ ਦੇ ਘਰ 6 ਅਕਤੂਬਰ 1957 ਨੂੰ ਪਿੰਡ ਬਰਗਾੜੀ ਵਿਖੇ ਹੋਇਆ। ਪਿੰਡੋਂ ਹੀ ਮੈਟ੍ਰਿਕ ਕੀਤੀ।
ਸਕੂਲ ਸਮੇਂ ਹੀ ਉਸ ਉੱਪਰ ਆਪਣੇ ਅਧਿਆਪਕ ਯਸ਼ਪਾਲ ਦਾ ਵੀ ਅਸਰ ਪਿਆ, ਜੋ ਖੱਬੇ ਪੱਖੀ ਲਹਿਰ ਨੂੰ ਪਰਨਾਇਆ ਹੋਇਆ ਅਧਿਆਪਕ ਆਗੂ ਸੀ ਤੇ ਅੱਜ ਦੇ ਪ੍ਰਸਿੱਧ ਪੱਤਰਕਾਰ ਬਲਜੀਤ ਬੱਲੀ ਦਾ ਭਰਾ ਸੀ। ਘਰ ਦੀਆਂ ਲੋੜਾਂ ਲਈ ਉਹ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਬਤੌਰ ਵਰਕ ਚਾਰਜ ਭਰਤੀ ਹੋ ਗਿਆ। ਸਮੇਂ ਨਾਲ ਸਹਾਇਕ ਲਾਈਨਮੈਨ ਬਣ ਗਿਆ। ਕ੍ਰਿਸ਼ਨ ਦੀ ਡਿਊਟੀ ਜਲਾਲਾਬਾਦ, ਕੋਟ ਭਾਈ, ਬਾਜਾਖਾਨਾ ਰਹੀ। ਇੱਥੇ ਹੀ ਉਸ ਨੂੰ ਇਨਕਲਾਬੀ ਵਿਚਾਰਾਂ ਦੀ ਚੇਟਕ ਲੱਗੀ। ਉਹ ਪਹਿਲਾਂ ਪਹਿਲ ਕੌਮਾਂਤਰੀਵਾਦੀ ਗਰੁੱਪ ਨਾਲ ਕੰਮ ਕਰਦਾ ਸੀ। ਮਗਰੋਂ ਉਹ ਹਰ ਸੰਘਰਸ਼ ਵਿੱਚ ਅੱਗੇ ਹੋ ਕੇ ਸਰਗਰਮੀਆਂ ਤਾਂ ਕਰਦਾ ਰਿਹਾ, ਪਰ ਤਰਕਸ਼ੀਲ ਲਹਿਰ ਲਈ ਵੱਧ ਸਮਾਂ ਦੇਣ ਲੱਗ ਪਿਆ। ਸਕੂਲ ਦੇ ਦਿਨ ਹੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ ਸੀ। ਜਵਾਨੀ ਵਿੱਚ ਪੰਜਾਬ ਦੇ ਚੋਟੀ ਦੇ ਜਾਫੀਆਂ ਵਿੱਚ ਨਾਂ ਆਉਂਦਾ ਸੀ। ਕ੍ਰਿਸ਼ਨ ਬਰਗਾੜੀ 1975 ਤੋਂ ਲੈ ਕੇ 1984 ਤੱਕ ਕਬੱਡੀ ਖੇਡਦਾ ਰਿਹਾ। ਉਸ ਨੇ ਆਪਣੇ ਪਿੰਡ ਬਾਬਾ ਰਾਮ ਪ੍ਰਕਾਸ਼ ਕਲੱਬ ਵੀ ਬਣਾਇਆ ਹੋਇਆ ਸੀ, ਜੋ ਕੇਵਲ ਟੂਰਨਾਮੈਂਟ ਹੀ ਨਹੀਂ ਸੀ ਕਰਵਾਉਂਦਾ, ਸਗੋਂ ਸਮਾਜ ਸੇਵਾ ਦੇ ਕੰਮ ਵੀ ਕਰਦਾ ਸੀ। ਲੋਕਾਂ ਨੂੰ ਨਸ਼ਿਆਂ ਤੋਂ ਹੋੜਦਾ ਅਤੇ ਸਾਦੇ ਵਿਆਹਾਂ ਵਿੱਚ ਖੁਦ ਸੇਵਾ ਕਰਨ ਦੀ ਨਵੀਂ ਪਿਰਤ ਪਾਈ। ਬਿਜਲੀ ਬੋਰਡ ਦੀ ਨੌਕਰੀ ਸਮੇਂ ਤਰਸੇਮ ਮਾਨਸਾ ਨਾਲ ਵਾਹ ਪਿਆ ਅਤੇ ਇਨਕਲਾਬੀ ਵਿਚਾਰਾਂ ਦੀ ਚੇਟਕ ਲੱਗੀ ਅਤੇ ਟੈਕਨੀਕਲ ਸਰਵਿਸਿਜ਼ ਯੂਨੀਅਨ ਵਿੱਚ ਕੰਮ ਕਰਦਾ ਰਿਹਾ। ਕ੍ਰਿਸ਼ਨ ਬਹੁਪੱਖੀ ਪ੍ਰਤਿਭਾ ਦਾ ਸਵਾਮੀ ਸੀ। ਉਸ ਨੇ ਘਰ ਪਰਿਵਾਰ ਅਤੇ ਸੁਸਾਇਟੀ ਦੇ ਕੰਮਾਂ ਵਿੱਚ ਸੰਤੁਲਨ ਬਣਾਇਆ ਹੋਇਆ ਸੀ। ਕ੍ਰਿਸ਼ਨ ਦੀ ਪਤਨੀ ਰਜਿੰਦਰ ਨੇ ਸਾਰੀ ਉਮਰ ਘਰ ਦੇ ਆਪਣੇ ਕੰਮਾਂ, ਮੱਝਾਂ ਗਾਵਾਂ ਨੂੰ ਪਾਲਣ ਤੋਂ ਲੈ ਕੇ ਸੁਸਾਇਟੀ ਦੇ ਕੰਮਾਂ ਤੱਕ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਬਹੁਤ ਸਾਰੇ ਕੰਮਾਂ, ਖਾਸ ਕਰਕੇ ਔਰਤਾਂ ਦੇ ਕੇਸਾਂ ਵਿੱਚ ਰਜਿੰਦਰ ਦੀ ਸ਼ਮੂਲੀਅਤ ਪਰਿਵਾਰ ਦਾ ਵਿਸ਼ਵਾਸ ਬੁਝਾਉਂਦੀ ਸੀ। ਹੁਣ ਦੋਵੇਂ ਪੁੱਤਰ ਰਵਿੰਦਰਪ੍ਰੀਤ ਅਤੇ ਨਵਪ੍ਰੀਤ ਲਾਇਕ ਨਿਕਲੇ ਹਨ। ਇੱਕ ਪੰਜਾਬ ਪੁਲਿਸ ਵਿੱਚ ਨੌਕਰੀ ਕਰਦਾ ਹੈ ਤੇ ਦੂਜਾ ਗੁੜਗਾਉਂ ਵਿੱਚ ਇੰਜੀਨੀਅਰ ਹੈ। ਕ੍ਰਿਸ਼ਨ ਹਮੇਸ਼ਾ ਸੁਸਾਇਟੀ ਦੇ ਕੰਮਾਂ ਨੂੰ ਅੱਗੇ ਰੱਖਦਾ ਸੀ। ਤਰਕਸ਼ੀਲ ਸੁਸਾਇਟੀ ਦੇ ਕੰਮਾਂ ਕਰਕੇ ਉਸ ਸਮੇਂ ਦੇ ਤਤਕਾਲੀ ਡੀਸੀ ਸੋਮ ਪ੍ਰਕਾਸ਼ IAS ਨਾਲ ਕ੍ਰਿਸ਼ਨ ਦੀ ਦੋਸਤੀ ਹੋ ਗਈ। ਇੱਕ ਵਾਰ ਸੋਮ ਪ੍ਰਕਾਸ਼ ਕੇਸ ਹੱਲ ਕਰਨ ਦੀ ਵਿਧੀ ਜਾਣਨ ਲਈ ਕ੍ਰਿਸ਼ਨ ਦੇ ਸਕੂਟਰ ਪਿੱਛੇ ਬੈਠ ਕੇ ਕੇਸ ਹੱਲ ਕਰਨ ਕਿਸੇ ਦੇ ਘਰ ਵੀ ਚਲਾ ਗਿਆ। ਇਹੀ ਸੋਮ ਪ੍ਰਕਾਸ਼ ਪਿੱਛੋਂ MLA, MP, ਮੰਤਰੀ ਵੀ ਬਣਿਆ। ਉਸ ਨੇ ਆਪਣੇ ਡੀਸੀ ਹੋਣ ਸਮੇਂ ਮਿੱਤਰਤਾ ਨਿਭਾਉਂਦਿਆਂ ਕ੍ਰਿਸ਼ਨ ਨੂੰ ਕਦੇ ਸਰਕਾਰੀ ਮਕਾਨ ਲੈਣ ਲਈ ਵੀ ਆਖਿਆ ਅਤੇ ਕਦੇ ਕਿਸੇ ਹੋਰ ਢੰਗ ਨਾਲ ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ। ਬਹੁਤ ਸਾਰੇ ਲੋਕਾਂ ਨੇ ਕ੍ਰਿਸ਼ਨ ਨੂੰ ਆਖਣਾ ਕਿ ਤੇਰੀ ਡੀਸੀ ਨਾਲ ਨੇੜਤਾ ਹੈ, ਤੂੰ ਆਪਣਾ ਕੰਮ ਕਰਵਾ ਲੈ, ਅਫਸਰ ਨਾਲ ਨੇੜਤਾ ਦਾ ਫਾਇਦਾ ਲਈਦਾ ਹੁੰਦਾ। ਕ੍ਰਿਸ਼ਨ ਨੇ ਹਮੇਸ਼ਾ ਸੁਸਾਇਟੀ ਦੇ ਕੰਮਾਂ ਨੂੰ ਪਹਿਲ ਦੇਣੀ। ਬਹੁਤ ਸਾਰੇ ਪ੍ਰੋਗਰਾਮ ਪ੍ਰਸ਼ਾਸਨ ਦੀ ਸਹਾਇਤਾ ਨਾਲ ਕਰਵਾਏ ਅਤੇ ਮਸਲੇ ਹੱਲ ਕਰਵਾਏ। ਚਰਨਜੀਤ ਕੌਰ ਦੀ ਪੁਸਤਕ ਨਾਰੀ ਦਸ਼ਾ ਤੇ ਦਿਸ਼ਾ ਸਾਖਰਤਾ ਸੰਮਤੀ ਫਰੀਦਕੋਟ ਨੇ ਪਹਿਲੀ ਵਾਰ ਛਾਪੀ ਸੀ। ਕ੍ਰਿਸ਼ਨ ਨੇ ਹਮੇਸ਼ਾ ਸੁਸਾਇਟੀ ਦੇ ਕੰਮਾਂ ਨੂੰ ਹੀ ਪਹਿਲ ਦਿੱਤੀ।
ਉਹ ਆਪਣੇ ਦੁੱਖਾਂ ਸੁੱਖਾਂ ਨੂੰ ਟਿੱਚ ਕਰਕੇ ਜਾਣਦਾ ਸੀ। ਤਰਕਸ਼ੀਲ ਲਹਿਰ ਵਿੱਚ ਕੰਮ ਕਰਦਿਆਂ ਉਸ ਦੀ ਦੋਸਤੀ doctor Ajitpal, doctor Navtej, doctor Harbagh, doctor Ranveer Singh Zakhmi ਤੇ ਡਾਕਟਰ ਬਲਵੰਤ ਸਿੰਘ ਸਿੱਧੂ ਨਾਲ ਹੋ ਗਈ। ਬਲਵੰਤ ਸਿੰਘ ਸਿੱਧੂ ਤਾਂ ਉਸ ਨੂੰ ਤਰਕਸ਼ੀਲਾਂ ਦੇ ਰਥ ਦਾ ਸਾਰਥੀ ਆਖਦਾ ਸੀ। ਮੈਨੂੰ ਹੈਰਾਨੀ ਹੁੰਦੀ ਹੈ ਕਿ ਨਾਟਕਕਾਰਾਂ ਵਿੱਚੋਂ ਗੁਰਸ਼ਰਨ ਭਾਜੀ ਤੋਂ ਲੈ ਕੇ ਤਰਲੋਚਨ ਸਿੰਘ ਸਮਰਾਲਾ ਤੱਕ, ਜਮਹੂਰੀ ਕਾਰਕੁਨਾਂ ਵਿੱਚੋਂ ਪ੍ਰੋਫੈਸਰ ਜਗਮੋਹਨ ਤੋਂ ਲੈ ਕੇ ਅਜੀਤਪਾਲ ਤੱਕ, ਬਾਪੂ ਕਵੀਸ਼ਰ ਕਰਨੈਲ ਸਿੰਘ ਪਾਰਸ ਤੋਂ ਲੈ ਕੇ ਪੁੱਤਰ ਸਿਆਸਤਦਾਨ ਬਲਵੰਤ ਸਿੰਘ ਰਾਮੂਵਾਲੀਏ ਤੱਕ, ਸਾਹਿਤਕਾਰਾਂ ਵਿੱਚੋਂ ਗੁਰਦਿਆਲ ਸਿੰਘ ਤੋਂ ਲੈ ਕੇ ਸ਼ਿਆਮ ਸੁੰਦਰ ਦੀਪਤੀ ਤੱਕ, ਅੰਤਰਰਾਸ਼ਟਰੀ ਪੱਧਰ ਦੇ ਤਰਕਸ਼ੀਲ ਮੈਨੂਅਲ ਐਡ ਮਾਰਕੂ ਤੋਂ ਲੈ ਕੇ ਪ੍ਰੇਮਾਨੰਦ ਤੱਕ, ਸੰਪਾਦਕਾਂ ਹਰਭਜਨ ਹਲਵਾਰਵੀ ਤੋਂ ਲੈ ਕੇ ਅਜਮੇਰ ਸਿੱਧੂ ਤੱਕ, ਤਰਕਸ਼ੀਲ ਮੇਘਰਾਜ ਮਿੱਤਰ ਤੋਂ ਲੈ ਕੇ ਮੇਘਰਾਜ ਰੱਲਾ ਤੱਕ, ਇਤਿਹਾਸਕਾਰ ਸੁਭਾਸ਼ ਪ੍ਰਹਾਰ ਤੋਂ ਲੈ ਕੇ ਰਾਜਪਾਲ ਸਿੰਘ ਤੱਕ ਸਭ ਉਸ ਦੇ ਕਦਰਦਾਨ ਸਨ। ਖੁਦ ਉਹ 10ਵੀਂ ਪਾਸ ਬਿਜਲੀ ਬੋਰਡ ਵਿੱਚ ਲਾਈਨਮੈਨ ਹੀ ਸੀ, ਜੋ ਹਜ਼ਾਰਾਂ ਸੂਝਵਾਨ ਲੋਕਾਂ ਦੀਆਂ ਅੱਖਾਂ ਦਾ ਤਾਰਾ ਸੀ। ਇਸ ਪਿੱਛੇ ਉਸ ਦੀ ਮਿਹਨਤ, ਸੁਹਿਰਦਤਾ, ਦ੍ਰਿੜਤਾ ਅਤੇ ਲੋਕਾਂ ਦੇ ਕੰਮ ਆਉਣ ਦੀ ਉਮੰਗ ਸੀ। ਅਜਿਹੇ ਕ੍ਰਿਸ਼ਨ ਨੂੰ ਯਾਦ ਕਰਨਾ ਪੱਥਰ ਦੇ ਬੁੱਤ ਪੂਜਣ ਨਾਲੋਂ ਕਿਤੇ ਚੰਗਾ ਹੈ। ਉਸ ਦੀ ਯਾਦ ਵਿੱਚ ਬਰਗਾੜੀ ਤਰਕਸ਼ੀਲ ਕੇਂਦਰ ਵੀ ਬਣਿਆ ਹੋਇਆ ਹੈ, ਜਿੱਥੇ ਉਸ ਦੇ ਸਾਥੀ ਕੇਸ ਹੱਲ ਕਰਦੇ ਹਨ। ਉਹ ਸੱਚਮੁੱਚ ਤਰਕਸ਼ੀਲਾਂ ਦਾ ਕ੍ਰਿਸ਼ਨ ਸੀ।